ਤੁਸੀਂ ਵੇਖ ਰਹੇ ਹੋ Punjab news 7। ਕਪਤਾਨ ਪੁਲਿਸ ਰੂਪਨਗਰ ਦੇ ਹਦਾਇਤਾਂ ਅਨੁਸਾਰ ਪੁਲਿਸ ਸਟੇਸ਼ਨ ਸਿਟੀ ਮੋਰਿੰਡਾ ਵੱਲੋਂ ਰਨ ਫਾਰ ਯੂਨਿਟੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਪੰਜਾਬ ਪੁਲਿਸ ਮੋਰਿੰਡਾ ਵੱਲੋਂ ਡੀਐਸਪੀ ਗੁਰਜੀਤ ਸਿੰਘ ਦੀ ਅਗਵਾਈ ਵਿੱਚ SHO city Morinda, SHO ਸਦਰ ਥਾਣਾ ਮੋਰਿੰਡਾ ਅਤੇ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਮੋਰਿੰਡਾ ਦੇ ਸਹਿਯੋਗ ਨਾਲ ਰਨ ਫਾਰ ਯੂਨਿਟੀ ਦਾ ਸਫਲ ਆਯੋਜਨ ਕੀਤਾ ਗਿਆ। ਇਹ ਦੌੜ ਮੋਰਿੰਡਾ ਪੁਲਿਸ ਸਟੇਸ਼ਨ ਤੋਂ ਸ਼ੁਰੂ ਹੋਈ, ਬੱਸ ਸਟੈਂਡ ਦੇ ਰਾਹਾਂ ਚੋਂ ਗੁਜ਼ਰਦੀ ਹੋਈ ਵਾਪਸ ਪੁਲਿਸ ਸਟੇਸ਼ਨ ਦੇ ਵਿੱਚ ਸਮਾਪਤ ਕੀਤੀ ਗਈ। ਰਨ ਫਾਰ ਯੂਨਿਟੀ ਦਾ ਮੁੱਖ ਉਦੇਸ਼ ਵਿਦਿਆਰਥੀਆਂ ਵਿੱਚ ਏਕਤਾ ਅਤੇ ਤੰਦਰੁਸਤੀ ਦਾ ਸੰਦੇਸ਼।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਜੀ ਦੀਆਂ ਹਦਾਇਤਾਂ ਅਨੁਸਾਰ ਸਾਰੇ ਜ਼ਿਲ੍ਹਾ ਰੂਪਨਗਰ ਦੇ ਵਿੱਚ ਅੱਜ ਮਿਤੀ 31 ਅਕਤੂਬਰ 2025 ਨੂੰ ਰਨ ਫਾਰ ਯੂਨਿਟੀ ਪ੍ਰੋਗਰਾਮ ਕਰਵਾਇਆ ਗਿਆ। ਇਹ ਜ਼ਿਲ੍ਹੇ ਦੇ ਹਰੇਕ ਥਾਣੇ ਵੱਲੋਂ ਕਰਵਾਇਆ ਗਿਆ ਅੱਜ ਦਾ ਪ੍ਰੋਗਰਾਮ ਹੈ। ਇਹਦੇ ਵਿੱਚ ਆਮ ਪਬਲਿਕ, ਸਕੂਲ ਦੇ ਵਿਦਿਆਰਥੀ ਤੇ ਪੁਲਿਸ ਕਰਮਚਾਰੀਆਂ ਨੇ ਭਾਗ ਲਿਆ ਹੈ। ਇਸ ਪ੍ਰੋਗਰਾਮ ਦਾ ਮਕਸਦ ਇਹ ਸੀ ਕਿ ਏਕਤਾ ਦਾ ਸੰਦੇਸ਼ ਦੇਣਾ ਸਾਰੇ ਸਮਾਜ ਨੂੰ ਕਿ ਇੱਕ ਤਾਂ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ, ਦੂਜਾ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੈਗਾ, ਕਾਨੂੰਨ ਦੇ ਨਿਯਮਾਂ ਦੀ ਪਾਲਣਾ ਕਰਨੀ ਹੈਗੀ ਹੈ ਤੇ ਆਪਣੇ ਆਪ ਨੂੰ ਤੰਦਰੁਸਤ ਰੱਖਦੇ ਹੋਏ ਸਮਾਜ 'ਚ ਸੰਦੇਸ਼ ਇਹ ਦਿੱਤਾ ਜਾ ਰਿਹਾ ਕਿ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣਾ ਖੇਡਾਂ ਵਿੱਚ ਪਾਰਟੀਸਪੇਸ਼ਨ ਕਰਨੀ ਹੈ, ਠੀਕ ਹੈ, ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਇਮ ਰੱਖਣਾ ਹੈਗਾ। ਜੈ ਹਿੰਦ।
ਸਰ, ਅੱਜ ਰੇਸ ਕਰੀ ਹੈ, ਕੀ ਕਹਿਣਾ ਚਾਹੋਗੇ?
ਅੱਜ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਰੂਪਨਗਰ ਸ੍ਰੀ ਗੁਰਜੀਤ ਸਿੰਘ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸ੍ਰੀ ਗੁਰਜੀਤ ਸਿੰਘ ਡੀਐਸਪੀ ਸਬ ਡਿਵੀਜ਼ਨ ਮੋਰਿੰਡਾ ਦੀ ਨਿਗਰਾਨੀ ਦੇ ਹੇਠ ਏਕਤਾ ਦਿਵਸ ਦੇ ਸੰਬੰਧੀ ਜਿਹੜਾ ਇਹ ਰਨ ਫਾਰ ਯੂਨਿਟੀ ਕਰਵਾਇਆ ਗਿਆ, ਜਿਹਦੇ ਵਿੱਚ ਸਾਡੇ ਦੋਵੇਂ ਥਾਣਿਆਂ ਦੀ ਪੁਲਿਸ ਫੋਰਸ, ਸ਼ਹਿਰ ਦੇ ਪਤਵੰਤੇ ਸੱਜਣ ਅਤੇ ਸਕੂਲ ਦੇ ਵਿਦਿਆਰਥੀ ਨੇ ਭਾਗ ਲਿਆ। ਇਸ ਜਿਹੜੀ ਰਨ ਫਾਰ ਯੂਨਿਟੀ ਦਾ ਮਕਸਦ ਲੋਕਾਂ ਵਿੱਚ ਏਕਤਾ ਦਾ ਸੰਦੇਸ਼ ਦੇਣਾ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਉਪਰਾਲਿਆਂ ਦੇ ਅਧੀਨ ਆਉਂਦਾ। ਦੂਸਰਾ, ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਇਹ ਸਿੱਖਿਆ ਦਿੱਤੀ ਜਾਂਦੀ ਹੈ ਕਿ ਨਸ਼ੇ ਤੋਂ ਦੂਰ ਰਹਿਣਾ ਔਰ ਕਾਨੂੰਨ ਦੀ ਦਾਇਰੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ, ਆਪਣੀ ਭਾਈਚਾਰਕ ਸਾਂਝ ਕਾਇਮ ਰੱਖਦੇ ਹੋਏ ਕਰਨੀ ਹੈ।
ਸਰ, ਕਿੱਥੇ ਤੋਂ ਕਿੱਥੇ ਗਏ ਆ ਜੀ?
ਅੱਜ ਦੀ ਇਹ ਰਨ ਫਾਰ ਯੂਨਿਟੀ ਸਾਡੇ ਕਾਈਨੌਰ, ਸੌਰੀ, ਕੁਰਾਲੀ ਚੌਕ ਤੋਂ ਲੈ ਕੇ ਕਾਈਨੌਰ ਚੌਕ, ਬੱਸ ਸਟੈਂਡ ਤੇ ਅੰਡਰ ਬ੍ਰਿਜ ਹੁੰਦੇ ਹੋਏ ਵਾਪਸ ਥਾਣਾ ਸਦਰ ਵਿਖੇ ਪਹੁੰਚੀ ਹੈ।
ਅੱਜ ਰਨ ਫੋਰ ਯੂਨਿਟੀ ਜੋ ਕਿ ਸਾਡੇ ਮੋਰਿੰਡਾ ਸ਼ਹਿਰ ਪੰਜਾਬ ਪੁਲਿਸ ਵੱਲੋਂ ਸਾਡੇ ਡੀਐਸਪੀ ਸਾਹਿਬ ਤੇ ਸਾਡੇ ਐਸਐਚਓ ਸਾਹਿਬ ਸਦਰ ਮੋਰਿੰਡਾ ਤੇ ਐਸਐਚਓ ਸਾਹਿਬ ਸਿਟੀ ਮੋਰਿੰਡਾ ਵੱਲੋਂ ਜੋ ਇਹ ਪ੍ਰੋਗਰਾਮ ਲਿਖਿਆ ਗਿਆ ਰਨ ਫੋਰ ਯੂਨਿਟੀ ਦਾ, ਇਹ ਲੋਕਾਂ ਨੂੰ ਜਾਗਰੂਕ ਕਰਦੇ ਆ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਕੋਈ ਨਸ਼ਾ ਕਰਨ ਦੀ ਬੱਚਿਆਂ ਨੂੰ ਦੇਖੋ ਲੋੜ ਨਹੀਂ ਹੈਗੀ ਅੱਗੇ ਨੂੰ।
ਤੇ ਸੁਚੇਤ ਕਰਦੇ ਵੀ ਕੋਈ ਵੀ ਬੱਚਾ ਨਸ਼ਾ ਨਾ ਕਰੇ, ਸਾਡਾ ਨਸ਼ਾ ਦੂਰ ਰਹਿਣ, ਖੇਡਾਂ ਪ੍ਰਤੀ ਜਾਗਰੂਕ ਹੋਣ। ਤੇ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਿਆ। ਇਹ ਰਨ ਫਾਰ ਯੂਨਿਟੀ ਕਰਕੇ ਜੋ ਸਾਡਾ ਇਹ ਪ੍ਰੋਗਰਾਮ ਸੀ, ਕੁਰਾਲੀ ਮੋੜ ਤੋਂ ਚੱਲ ਕੇ ਕਾਈਨੌਰ ਚੌਂਕ ਤੱਕ ਵਾਪਸ ਆਉਂਦੇ ਹੋਏ ਸਦਰ ਮੋਰਿੰਡਾ 'ਚ ਆਇਆ। ਮੈਂ ਡੀਐਸਪੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਮਾਣ ਬਖਸ਼ਿਆ ਕਿ ਆਓ ਤੇ ਲੋਕਾਂ ਨੂੰ ਜਾਗਰੂਕ ਵੀ ਕਰੀਏ। ਤੇ ਸਾਡੇ ਨਾਲ ਐਮਸੀ ਸਾਹਿਬਾਨ ਵੀ ਸਾਰੇ ਮੌਜੂਦ ਨੇ, ਹਰੀਪਾਲ ਜੀ, ਸੰਦੀਪ ਸੋਨੂ ਜੀ, ਸਾਡੇ ਸੰਗਤ ਸਿੰਘ ਭਾਮੀਆਂ ਜੀ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਨੂੰ ਸੁਬਹ ਹੀ ਮੈਸੇਜ ਮਿਲਿਆ, ਅਸੀਂ ਉਸੇ ਟਾਈਮ ਇੱਥੇ ਹਾਜ਼ਰ ਹੋਏ ਹਾਂ ਤੇ ਇਹਨਾਂ ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅੱਗੇ ਤੋਂ ਅਸੀਂ ਸਮਾਜ ਨੂੰ ਵੀ ਇਹ ਪ੍ਰੇਰਣਾ ਦਿੰਦੇ ਹਾਂ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੋ। ਧੰਨਵਾਦ।
ਅੱਜ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਅੱਜ ਵੱਲਭ ਭਾਈ ਪਟੇਲ ਜੀ ਦੀ ਜਯੰਤੀ ਵੀ ਹੈ। ਅੱਜ ਦੇ ਦਿਨ ਮੈਂ ਸਕੂਲ ਦੇ ਬੱਚਿਆਂ ਨੂੰ, ਪੰਜਾਬ ਪੁਲਿਸ ਨੂੰ, ਸ਼ਹਿਰ ਨਿਵਾਸੀਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੇ ਸਮੇਂ ਦੌਰਾਨ ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਘਾਲਾਂ ਘੱਲੀਆਂ। ਔਰ ਪੰਜਾਬ ਪੁਲਿਸ ਮੋਰਿੰਡਾ ਵੱਲੋਂ, ਡੀਐਸਪੀ ਸਾਹਿਬ ਵੱਲੋਂ, ਐਸਐਚਓ ਸਾਹਿਬ ਵੱਲੋਂ, ਸਿਟੀ ਮੋਰਿੰਡਾ ਵੱਲੋਂ, ਆਹ ਸਕੂਲ ਦੇ ਗਾਰਡਨ ਵੈਲੀ ਦੇ ਬੱਚਿਆਂ ਵੱਲੋਂ, ਸਾਰੇ ਸਟਾਫ ਵੱਲੋਂ ਜੋ ਅੱਜ ਇਹ ਉਦਮ ਕਰਿਆ ਗਿਆ ਹੈ, ਇਹਦੇ ਨਾਲ ਲੋਕਾਂ ਵਿੱਚ ਆਪਸੀ ਭਾਈਚਾਰਾ ਕਾਇਮ ਹੁੰਦਾ ਹੈ ਔਰ ਬੱਚਿਆਂ ਨੂੰ ਚੰਗੀ ਸੇਧ ਮਿਲਦੀ ਹੈ, ਕਿਉਂਕਿ ਅੱਜ ਦਾ ਜੋ ਯੁੱਗ ਆ, ਨਸ਼ਿਆਂ ਦੀ ਗੱਲ ਬਹੁਤ ਚੱਲੀ ਹੈ ਦੇਸ਼ 'ਚ, ਤੇ ਉਹਦੇ ਵਾਸਤੇ ਪੰਜਾਬ ਪੁਲਿਸ ਨੇ ਬੜਾ ਉਦਮ ਕਰਕੇ ਬੱਚਿਆਂ ਨੂੰ ਚੰਗੀ ਸੇਧ ਦਿੱਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਔਰ ਲੜਾਈ ਦੰਗੇ ਤੋਂ ਦੂਰ ਰਹਿਣਾ, ਕਾਨੂੰਨ ਦੇ ਦਾਇਰੇ 'ਚ ਰਹਿਣਾ। ਤੇ ਇਸ ਜੋ ਅੱਜ ਦਾ ਜੋ ਮੰਤਵ ਹੈ, ਮੋਰਿੰਡੇ ਜੋ ਸਮੂਹ ਪ੍ਰੈਸ ਹੈ, ਉਹ ਵੀ ਪੂਰਾ ਯੋਗਦਾਨ ਦੇ ਰਹੀ ਹੈ। ਮੈਂ ਪ੍ਰੈਸ ਦਾ ਵੀ ਆਪਣੇ ਵੱਲੋਂ, ਪੰਜਾਬ ਪੁਲਿਸ ਵੱਲੋਂ, ਸਕੂਲ ਦੇ ਬੱਚਿਆਂ ਵੱਲੋਂ, ਪੂਰੇ ਸਟਾਫ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਪ੍ਰੈਸ ਦਾ ਵੀ ਧੰਨਵਾਦ ਕਰਦਾ, ਕਿਉਂਕਿ ਜੋ ਪ੍ਰੈਸ ਹੈ, ਇਹਨਾਂ ਨੇ ਹੀ ਇਹ ਖਬਰ ਦੇਸ਼ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣੀ ਹੈ। ਸੋ ਪੰਜਾਬ ਪੁਲਿਸ ਮੋਰਿੰਡਾ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ, ਸਿਟੀ ਦਾ, ਆਹ ਸਕੂਲ ਦੇ ਸਾਰੇ ਸਟਾਫ ਦਾ ਔਰ ਬੱਚਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਉਦਮ ਨਾਲ ਇਹ ਅੱਜ ਦਾ ਜੋ ਜਿਹੜਾ ਪ੍ਰੋਗਰਾਮ ਨੇਪਰੇ ਚਾੜ੍ਹਿਆ। ਦੁਬਾਰਾ ਫੇਰ ਵੱਲਭ ਭਾਈ ਪਟੇਲ ਜੀ ਦੀ ਜਯੰਤੀ ਦੇ ਲੱਖ ਲੱਖ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪ੍ਰਭਲੀਨ ਕੌਰ ਹੈ। ਅਸੀਂ ਗਾਰਡਨ ਵੈਲੀ ਸਕੂਲ ਦੇ ਸਟੂਡੈਂਟ ਹਾਂ। ਅੱਜ ਸਰਦਾਰ ਵੱਲਭ ਭਾਈ ਪਟੇਲ ਦੇ ਜਨਮ ਦਿਹਾੜੇ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਉਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਰਨ ਫਾਰ ਯੂਨਿਟੀ ਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪਣੇ ਸਕੂਲ ਦੀਆਂ ਟੀਚਰਸ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਓਪਰਚੁਨਿਟੀ ਦਿੱਤੀ ਗਈ ਹੈ। Thank you.